ਪੰਜਾਬੀ ਗਾਇਕ ਸ਼ੁਭਦੀਪ ਸਿੱਧੂ ਮੂਸੇਵਾਲਾ ਕਤਲ ਮਾਮਲੇ ਦੀ ਅੱਜ ਮਾਨਸਾ ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ੀ ਸੀ। ਕੀ ਕੁਝ ਅਹਿਮ ਰਿਹਾ? ਸਾਡੇ ਨਾਲ ਸਿੱਧੂ ਮੂਸੇਵਾਲਾ ਦੇ ਵਕੀਲ ਨੇ ਸਤਿੰਦਰਪਾਲ ਮਿੱਤਲ, ਗੱਲਬਾਤ ਕਰਾਂਗੇ। ਵਕੀਲ ਸਾਹਿਬ, ਸਵਾਗਤ ਹੈ ਪਹਿਲਾਂ ਤਾਂ Punjab Tak ਤੇ।
Thank you sir.
Moosewala ਕਤਲ ਮਾਮਲੇ ਦੀ ਅੱਜ ਪੇਸ਼ੀ ਸੀ, ਕੀ ਕੁਝ ਜਿਹੜਾ ਅਹਿਮ ਰਿਹਾ ਅੱਜ?
ਅੱਜ ਜੋ ਜਿਹੜਾ ਲਾਸਟ ਡੇਟ 'ਤੇ ਜੱਜ ਸਾਹਿਬ ਨੇ ਆਰਡਰ ਕੀਤਾ ਸੀਗਾ ਕਿ ਇਹ ਐਪ ਜਿੱਦਾਂ ਪਿਛਲੀ ਡੇਟ ਤੋਂ ਪਿਛਲੀ ਡੇਟ 'ਤੇ ਚਾਰਜ ਫਰੇਮ ਹੋ ਗਏ ਸੀ ਸਾਰੇ ਦੋਸ਼ੀਆਂ ਦੇ ਖਿਲਾਫ, ਤਾਂ ਮਾਨਯੋਗ ਅਦਾਲਤ ਨੇ ਜਿਹੜਾ ਐਵੀਡੈਂਸ 'ਤੇ ਕੇਸ ਲਾਇਆ ਹੋਇਆ ਸੀਗਾ, ਤਾਂ ਉਹ 'ਚ ਜਿਹੜੇ ਦੋ ਮੇਨ ਗਵਾਹ ਸੀ, ਜਿਹੜੇ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਨਾਲ ਥਾਰ ਕਾਰ 'ਤੇ ਸੀਗੇ, ਇੰਜਰਡ ਸੀਗੇ, ਉਹਨਾਂ ਨੂੰ ਮਾਨਯੋਗ ਅਦਾਲਤ ਨੇ ਸੰਮਨ ਕੀਤਾ ਸੀਗਾ ਅਤੇ ਉਹ ਗਵਾਹੀ 'ਤੇ ਕੇਸ ਸੀ, ਪਰ ਅੱਜ ਉਹ ਕਿਸੇ ਕਾਰਨ ਕਰਕੇ ਜਿਹੜੇ ਗਵਾਹ ਹਾਜ਼ਰ ਅਦਾਲਤ ਨਹੀਂ ਆ ਸਕੇ।
ਇਹ ਪਹਿਲੇ ਗਵਾਹ ਸੀ ਜਾਂ ਪਹਿਲਾਂ ਵੀ ਕੋਈ ਗਵਾਹੀ ਹੋ ਚੁੱਕੀ ਹੈ ਇਸ ਮਾਮਲੇ 'ਚ?
ਨਹੀਂ, ਇਹ ਅਦਾਲਤ ਨੇ, ਮਾਨਯੋਗ ਅਦਾਲਤ ਨੇ ਜਿਹੜੇ ਹੈਗੇ ਦੋਨਾਂ ਗੁਰਵਿੰਦਰ ਅਤੇ ਗੁਰਪ੍ਰੀਤ ਦੋਨੇ ਜਿਹੜੇ ਗਵਾਹ ਨੇ, ਉਹਨਾਂ ਨੂੰ ਹੀ ਸੰਮਨ ਕੀਤਾ ਸੀ।
ਤੇ ਹੁਣ ਤੱਕ ਜਿਹੜੀ ਅਗਲੀ ਸੁਣਵਾਈ ਜਿਹੜੀ ਹੋਈ ਆ, ਉਹ 'ਤੇ ਕੀ ਕੁਛ ਹੈਗਾ ਗਾ, ਜਾਂ ਕੋਈ ਪਰਿਵਾਰ ਵੱਲੋਂ ਕੋਈ ਐਪਲੀਕੇਸ਼ਨ ਵਗੈਰਾ ਵੀ ਤੁਸੀਂ ਦਾਇਰ ਕੀਤੀ ਹੈ ਕੋਈ?
ਨਹੀਂ ਨਹੀਂ, ਉਹ ਪਿਛਲੀ ਤਰੀਕ 'ਤੇ ਇੱਕ ਅਸੀਂ ਐਪਲੀਕੇਸ਼ਨ ਪ੍ਰੋਸੀਕਿਊਸ਼ਨ ਨੇ ਮੂਵ ਕੀਤੀ ਸੀ, ਕਾਫੀ ਟਾਈਮ ਪਹਿਲਾਂ ਦੀ ਗੱਲ ਹੈਗੀ ਉਹ, ਕਿ ਜੋ ਇੱਕ ਨਿਊਜ਼ ਚੈਨਲ 'ਤੇ ਲਾਰੈਂਸ ਦੀਆਂ ਜੋ ਇੰਟਰਵਿਊਜ਼ ਪਬਲਿਸ਼ ਹੋਈਆਂ ਸੀਗੀਆਂ, ਉਹਦੇ ਸੰਬੰਧ 'ਚ ਇੱਕ ਸਟੇਟਸ ਰਿਪੋਰਟ ਕਾਲ ਕੀਤੀ ਗਈ ਸੀਗੀ। ਉਹਦਾ ਹਾਲੇ ਰਿਪਲਾਈ ਦੂਜੇ ਪੱਖ ਨੇ ਦੇਣਾ ਹੈਗਾ। ਤਾਂ ਮਾਨਯੋਗ ਅਦਾਲਤ ਨੇ ਅੱਜ ਵੀ ਜਿਹੜਾ ਹੈਗਾ ਉਹਦਾ ਰਿਪਲਾਈ ਮੰਗਿਆ ਦੂਸਰੇ ਕੌਂਸਲ ਤੋਂ, ਜਿਹੜੇ ਲਾਰੈਂਸ ਦੇ ਐਡਵੋਕੇਟ ਨੇ ਜਾਂ ਜੱਗੂ ਭਗਵਾਨਪੁਰੀ ਦੇ ਐਡਵੋਕੇਟਸ ਨੇ, ਉਹਨਾਂ ਤੋਂ ਰਿਪਲਾਈ ਮੰਗਿਆ। ਅਤੇ ਨਾਲ ਦੀ ਨਾਲ ਹੀ ਮਾਨਯੋਗ ਅਦਾਲਤ ਨੇ ਜਿਹੜੇ ਅੱਜ ਜਿਹੜੇ ਗਵਾਹ ਸੰਮਨ ਕੀਤੇ ਸੀਗੇ, ਉਹਨਾਂ ਨੂੰ ਦੁਬਾਰਾ ਜਿਹੜਾ ਹੈਗਾ ਔਨ ਰਿਸਪੋਂਸੀਬਿਲਟੀ 'ਤੇ, ਜੋ ਜਿਵੇਂ ਅਸੀਂ ਪੇਸ਼ ਹੁੰਦੇ ਹਾਂ ਮੂਸਾ ਪਰਿਵਾਰ ਵੱਲੋਂ, ਤਾਂ ਉਹਨਾਂ ਨੇ ਕਿਹਾ ਕਿ ਐਡਵੋਕੇਟ ਦੀ ਰਿਸਪੋਂਸੀਬਿਲਟੀ 'ਤੇ ਉਹਨਾਂ ਨੂੰ ਨੈਕਸਟ ਡੇਟ 'ਤੇ ਉਹ ਅਦਾਲਤ 'ਚ ਹਾਜ਼ਰ ਕਰਨ।
ਤੇ ਜਿਹੜੇ ਮੁਲਜ਼ਮ ਸੀ ਉਹਨਾਂ ਦਾ ਕੋਈ ਵਕੀਲ ਜਾਂ ਕੋਈ ਮੁਲਜ਼ਮ ਦਾ ਕੋਈ ਅੱਗੇ ਪੇਸ਼ ਹੋਇਆ ਕੋਈ?
ਬਿਲਕੁਲ, ਜਿਹੜੇ ਜਿੱਦਾਂ ਜੱਗੂ ਭਗਵਾਨਪੁਰੀਏ ਦੇ ਐਡਵੋਕੇਟਸ ਪੇਸ਼ ਹੋਏ ਸੀਗੇ ਅਤੇ ਬਾਕੀ ਐਡਵੋਕੇਟਸ ਵੀ ਪੇਸ਼ ਹੋਏ ਸੀਗੇ, ਕਿਉਂਕਿ ਇਸ 'ਚ ਤਿੰਨ ਚਾਰ ਪੰਜ ਸੱਤ ਐਡਵੋਕੇਟਸ ਹੈਗੇ ਨੇ ਵੱਖਰੇ ਵੱਖਰੇ ਅਕਿਊਜ਼ ਦੇ, ਤਾਂ ਉਹ ਸਾਰੇ ਅੱਜ ਕੋਰਟ 'ਚ ਪੇਸ਼ ਹੋਏ ਸੀਗੇ। ਅਤੇ ਪਰ ਉਹ 'ਚ ਜੇ ਕਿਉਂਕਿ ਅੱਜ ਗਵਾਹ ਕਿਸੇ ਆਪਦੇ ਨਿੱਜੀ ਕਾਰਨ ਕਰਕੇ ਅਦਾਲਤ ਦੇ ਵਿੱਚ ਨਹੀਂ ਪੇਸ਼ ਹੋ ਸਕੇ, ਉਸ ਕਰਕੇ ਜਿਹੜਾ ਹੈਗਾ ਉਹਦੀ ਮਾਨਯੋਗ ਅਦਾਲਤ ਨੇ ਜਿਹੜੀ ਹੈਗੀ ਹੈ ਛੱਬੀ ਸੱਤ ਦੋ ਹਜ਼ਾਰ ਚੌਵੀ ਜਿਹੜੀ ਪੇਸ਼ੀ ਨਿਸ਼ਚਿਤ ਕੀਤੀ ਹੈਗੀ।
ਵਕੀਲ ਸਾਹਿਬ, ਪਹਿਲਾਂ ਇੱਕ ਐਪਲੀਕੇਸ਼ਨ ਵੀ ਦਾਇਰ ਕੀਤੀ ਸੀ ਤੁਸੀਂ ਕਿ ਜੋ ਲਾਰੈਂਸ ਬਿਸ਼ਨੋਈ ਹੋਵੇ ਜਾਂ ਹੋਰ ਜਿਹੜੇ ਮੁਲਜ਼ਮ ਸੀ, ਉਹਨਾਂ ਨੇ ਜਿਹੜਾ ਆਪਣੇ ਆਪ ਨੂੰ ਨਿਰਦੋਸ਼ ਦੱਸਦੇ ਹੋਏ ਐਪਲੀਕੇਸ਼ਨ ਲਗਾਈ ਸੀ, ਉਹਦੇ ਕੀ ਕਿੱਥੋਂ ਤੱਕ ਪਹੁੰਚਿਆ ਉਹਦਾ ਮਾਮਲਾ?
ਅਤੇ ਉਹ ਤਾਂ ਜਿਹੜੀ ਆ ਐਪਲੀਕੇਸ਼ਨ ਜਦੋਂ ਚਾਰਜ ਫਰੇਮ ਹੋਏ ਨੇ, ਤਾਂ ਉਦੋਂ ਜਿਹੜੇ ਵੀ ਦੋਸ਼ੀਆਂ ਨੇ, ਉਹਨਾਂ ਦੇ ਪੰਜ ਦੋਸ਼ੀਆਂ ਨੇ ਜਿਹੜਾ ਹੈਗਾ ਆਪਦੀ ਬੇਗੁਨਾਹੀ ਦੀ ਜਿਹੜੀ ਡਿਸਚਾਰਜ ਦੀ ਐਪਲੀਕੇਸ਼ਨ ਲਾਈ ਸੀ, ਉਹ ਮਾਨਯੋਗ ਅਦਾਲਤ ਨੇ ਜਿਹੜੀ ਉਹ 'ਤੇ ਬਹੁਤ ਲੈਂਥੀ ਛੇ ਘੰਟੇ ਬਹਿਸ ਹੋਈ ਸੀ, ਅਤੇ ਉਹ 'ਤੇ ਬਹਿਸ ਹੋਣ ਤੋਂ ਬਾਅਦ ਮਾਨਯੋਗ ਅਦਾਲਤ ਨੇ ਉਹ ਪੰਜੋਂ ਲਾਰੈਂਸ ਬਿਸ਼ਨੋਈ, ਜੱਗੂ ਭਗਵਾਨਪੁਰੀਆ, ਜਗਤਾਰ ਅਤੇ ਕੁਛ ਦੋ ਹੋਰ ਦੋਸ਼ੀ ਸੀਗੇ, ਉਹਨਾਂ ਦੀ ਐਪਲੀਕੇਸ਼ਨ ਉਸ ਦਿਨ ਡਿਸਮਿਸ ਕਰਤੀਆਂ ਸੀਗਾ। ਅਤੇ ਉਸ ਤੋਂ ਬਾਅਦ ਮਾਨਯੋਗ ਅਦਾਲਤ ਨੇ ਜਿਹੜਾ ਹੈਗਾ ਜਿੰਨੇ ਵੀ ਇਹ 'ਚ ਉਨੱਤੀ ਦੋਸ਼ੀ ਸੀਗੇ, ਸਾਰਿਆਂ ਦੇ ਖਿਲਾਫ ਚਾਰਜ ਫਰੇਮ ਕੀਤੇ।
ਉਸ ਤੋਂ ਬਾਅਦ ਕਿਸੇ ਹੋਰ ਮੁਲਜ਼ਮ ਨੇ ਤਾਂ ਨਹੀਂ ਬੇਗੁਨਾਹ ਦੀ ਜਿਹੜੀ ਕੋਈ ਐਪਲੀਕੇਸ਼ਨ ਦਾਇਰ?
ਨਹੀਂ, ਉਹ ਚਾਰਜ ਹੀ ਫਰੇਮ ਹੋ ਗਏ, ਤਾਂ ਹੁਣ ਇਸ ਸਟੇਜ 'ਤੇ ਡਿਸਚਾਰਜ ਦੀ ਐਪਲੀਕੇਸ਼ਨ ਨਹੀਂ ਆਉਂਦੀ ਹੈਗੀ, ਕਿਉਂਕਿ ਸਾਰਿਆਂ ਦੇ ਖਿਲਾਫ ਜਿਹੜੇ ਹੈਗੇ ਚਾਰਜ ਫਰੇਮ ਹੋ ਚੁੱਕੇ ਨੇ।
ਤੇ ਦੂਜਾ ਇੱਕ ਆਡੀਓ ਫੋਰੈਂਸਿਕ ਲੈਬ ਦੇ ਵਿੱਚ ਭੇਜੀ ਸੀ, ਉਹਦਾ ਸਟੇਟਸ ਕੀ ਹੈ ਹੁਣ?
ਉਹਦੀ ਹਾਲੇ ਜਿੱਥੇ ਤੱਕ ਮੇਰੇ ਧਿਆਨ 'ਚ ਹੈ ਕਿ ਹਾਲੇ ਉਹ ਇਨਵੈਸਟੀਗੇਸ਼ਨ ਏਜੰਸੀ ਨੇ ਉਹ ਐਫ ਐਸ ਐਲ ਰਿਪੋਰਟਸ ਹਾਲੇ ਪੇਸ਼ ਨਹੀਂ ਕੀਤੀਆਂ ਹੈਗੀਆਂ, ਉਹ ਹਾਲੇ ਆਉਣੀਆਂ ਬਾਕੀ ਨੇ।
ਤੇ ਇੱਕ ਹੋਰ ਪਤਾ ਚੱਲਿਆ ਵਕੀਲ ਸਾਹਿਬ ਕਿ ਟੀਨੂ ਫਰਾਰ ਮਾਮਲੇ ਦੇ ਵਿੱਚ ਜੋ ਆਪਣੇ ਇੱਥੋਂ ਇੰਸਪੈਕਟਰ ਸੀਗੇ, ਉਹਨਾਂ ਨੂੰ ਵੀ ਦੁਬਾਰਾ ਜਿਹੜਾ ਜੇਲ੍ਹ ਭੇਜ ਦਿੱਤਾ, ਉਹਨਾਂ ਦੀ ਉਹ ਕੈਂਸਲ ਕਰ।
ਤੇ ਉਹ ਜਿੱਥੇ ਤੱਕ ਮੇਰੇ ਧਿਆਨ 'ਚ ਹੈਗਾ ਕਿ ਉਹਨਾਂ ਦੀ ਇੰਟਰਮ ਬੇਲ ਹੋਈ ਸੀਗੀ, ਮਾਨਯੋਗ Punjab and Haryana High Court ਨੇ ਉਹਨਾਂ ਨੂੰ ਕੁਛ ਸਮੇਂ ਲਈ ਜਿਹੜੀ ਹੈਗੀ ਇੰਟਰਮ ਬੇਲ ਦਿੱਤੀ ਸੀਗੀ ਅਤੇ ਉਹ ਤੋਂ ਬਾਅਦ ਉਹਨਾਂ ਨੇ ਡਾਇਰੈਕਸ਼ਨ ਕੀਤੀ ਸੀਗੀ ਜਿਹੜੀ ਉਹਨਾਂ ਦੀ ਰੈਗੂਲਰ ਬੇਲ ਹੈਗੀ ਹੈ, ਉਹ ਜਦੋਂ ਸਰੈਂਡਰ ਕਰਨਗੇ ਕੋਰਟ 'ਚ, ਉਹ ਤੋਂ ਬਾਅਦ ਉਹ ਜਿਹੜੀ ਹੈਗੀ ਕੰਸੀਡਰ ਕੀਤੀ ਜਾਏਗੀ। ਤਾਂ ਉਹ ਪਿੱਛੇ ਜੇ ਮਾਨਯੋਗ ਜਿਹੜਾ ਹੈਗਾ ਹਾਈ ਕੋਰਟ ਦੇ ਜਿਹੜੇ ਆਰਡਰਾਂ ਦੀ ਪਾਲਣਾ ਕਰਦੇ ਹੋਏ ਉਹਨਾਂ ਨੇ ਆਪਦੇ ਆਪ ਨੂੰ ਜਿਹੜਾ ਇਲਾਕਾ ਮੈਜਿਸਟਰੇਟ ਦੇ ਸਰੈਂਡਰ ਕੀਤਾ ਸੀ ਚੌਵੀ ਛੇ ਦੋ ਹਜ਼ਾਰ ਚੌਵੀ ਨੂੰ, ਅਤੇ ਉਹ ਤੋਂ ਬਾਅਦ ਉਹਨਾਂ ਦੀ ਬੇਲ ਦੀ ਸੁਣਵਾਈ ਹੈਗੀ ਮਾਨਯੋਗ ਹਾਈ ਕੋਰਟ 'ਚ, ਉਹ ਦੇਖਦੇ ਕੀ ਹੁੰਦਾ ਹੈਗਾ।
ਤੇ ਹੁਣ ਇਸ ਪੂਰੇ ਮਾਮਲੇ ਦੀ ਜਿਹੜੀ ਛੱਬੀ ਨੂੰ ਹੋਏਗੀ ਅਗਲੀ ਜਿਹੜੀ ਹੈਗੀ ਆ ਗਵਾਹ ਵਗੈਰਾ ਪੇਸ਼ ਕਰਨੇ ਹੈਗੇ ਨੇ ਜਾਂ ਤੁਹਾਨੂੰ ਕਿਹਾ ਗਿਆ ਹੈਗਾ ਕੋਰਟ ਵੱਲੋਂ?
ਬਿਲਕੁਲ, ਉਹ ਕਿਉਂਕਿ ਮਾਨਯੋਗ ਅਦਾਲਤ ਨੇ ਛੱਬੀ ਜਿਹੜੀ ਹੈਗੀ ਛੱਬੀ ਸੱਤ ਦੋ ਹਜ਼ਾਰ ਚੌਵੀ ਪੇਸ਼ੀ ਨਿਸ਼ਚਿਤ ਕੀਤੀ ਗਈ ਹੈ। ਉਹਨਾਂ ਗਵਾਹਾਂ ਨੂੰ ਔਨ ਰਿਸਪੋਂਸੀਬਿਲਟੀ 'ਤੇ ਕਾਲ ਕੀਤਾ ਗਿਆ ਅਤੇ ਗਵਾਹੀ 'ਤੇ ਕੇਸ ਹੈਗਾ, ਇਸ ਕਰਕੇ ਛੱਬੀ ਨੂੰ ਹੀ ਪ੍ਰੋਸੀਡਿੰਗ ਹੋਣੀ ਹੈ। ਹਾਲੇ ਵੀ ਸੀ ਰਾਹੀਂ ਜਿਹੜੀ ਹੈਗੀ ਹੈ ਦੋਸ਼ੀਆਂ ਦੀ ਪੇਸ਼ੀ ਚੱਲ ਰਹੀ ਹੈ ਕਿ ਉਹ ਕਿੰਨੇ ਦੋਸ਼ੀ ਪੇਸ਼ ਹੋ ਗਏ ਹਾਲੇ ਸਰਟਨ ਪਤਾ ਨਹੀਂ ਲੱਗਿਆ ਹੈਗਾ। ਜਦੋਂ ਵੀ ਕੋਈ ਕੋਰਟ 'ਚੋਂ ਇਨਫੋਰਮੇਸ਼ਨ ਆਉਂਦੀ ਹੈ ਕਿ ਕਿੰਨਿਆਂ ਦੀ ਵੀ ਸੀ ਹੋ ਚੁੱਕੀ ਹੈ ਜਾਂ ਕਿੰਨੇ ਨਹੀਂ ਪੇਸ਼ ਹੋਏਗੇ, ਉਹ ਉੱਦਾਂ ਹੀ ਅਪਡੇਟ ਕੀਤਾ ਜਾ ਸਕਦਾ।
ਬਿਲਕੁਲ, ਇਹ ਸਨ ਸਿੱਧੂ ਮੂਸੇਵਾਲਾ ਦੇ ਵਕੀਲ ਸਤਿੰਦਰਪਾਲ ਮਿੱਤਲ, ਜਿਨ੍ਹਾਂ ਨੇ ਦੱਸਿਆ ਕਿ ਅੱਜ ਮੂਸੇਵਾਲਾ ਕਤਲ ਮਾਮਲੇ ਦੀ ਪੇਸ਼ੀ ਸੀ ਤੇ ਅੱਜ ਗਵਾਹਾਂ ਨੂੰ ਜਿਹੜਾ ਮਾਨਯੋਗ ਅਦਾਲਤ ਵੱਲੋਂ ਬੁਲਾਇਆ ਗਿਆ ਸੀ, ਤਾਂ ਕਿਸੇ ਰੁਝੇਵਿਆਂ ਕਾਰਨ ਜਿਹੜਾ ਕਿਸੇ ਕਾਰਨਾਂ ਕਰਕੇ ਉਹ ਨਹੀਂ ਪਹੁੰਚ ਸਕੇ ਤੇ ਅਗਲੀ ਜਿਹੜੀ ਪੇਸ਼ੀ ਛੱਬੀ ਸੱਤ ਨੂੰ ਜਿਹੜਾ ਦੁਬਾਰਾ ਪੇਸ਼ ਹੋਣ ਦੇ ਜਿਹੜੇ ਹੁਕਮ ਮਾਨਯੋਗ ਅਦਾਲਤ ਵੱਲੋਂ ਦਿੱਤੇ ਗਏ ਨੇ। ਅਮਰਜੀਤ ਸਿੰਘ, Punjab Tak, ਮਾਨਸਾ।